ਜਦੋਂ ਉਹ ਘਰ ਡਿੱਗ ਜਾਂਦਾ ਨਾ, ਉਹ ਰੱਬ ਹੀ ਜਾਣਦਾ ਭਾਜੀ ਵੀ ਕੀ ਬੀਤਦੀ ਆ ਨਾ।
ਹਾਂ, ਵੀ ਬੀਤਦੀ ਕੀ ਹੈ।
ਉੱਥੇ ਰੋਣਾ ਆਉਂਦਾ ਵਾ, ਪਤਾ ਨਹੀਂ ਵੀ ਕਿੰਨਾ ਕੁ ਨੁਕਸਾਨ ਹੋ ਗਿਆ। ਅੱਜ ਤੋਂ 1.5-2 ਮਹੀਨੇ ਬਾਅਦ ਉਸ ਚੀਜ਼ ਦਾ ਵੀ ਉਸ ਲਈ ਪੈਸੇ ਰੱਖੋ ਸਾਂਭ ਕੇ।
ਬਿਲਕੁਲ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਘਰ ਢਹਿਣ ਦੇ ਕਿਨਾਰੇ ਤੇ ਨੇ, ਉਹਨਾਂ ਦਾ ਸਮਾਨ ਬੇੜੇ ਦੇ ਵਿੱਚ ਕੱਢ ਕੱਢ ਕੇ ਲੈ ਕੇ ਆ ਰਿਹਾ। ਪਿੰਡਾਂ ਦੇ ਵਿੱਚੋਂ ਜਿਹੜਾ ਉਹ ਲਿਆਂਦਾ ਗਿਆ, ਬਚਾ ਕੇ ਲਿਆਂਦਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਕਿਸੇ ਦੇ ਕੋਲ ਨੌਬਤ ਨਾ ਆਵੇ। ਘਰ ਢਹਿ ਗਿਆ, ਤਰੇੜਾਂ ਆ ਗਈਆਂ, ਉਹਨਾਂ ਨੂੰ ਲੋੜ ਪੈਣੀ ਆ, ਇਹਨਾਂ ਦੇ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਦੀਆਂ ਲੋੜ ਪੈਣੀ ਆ। ਆਪਾਂ ਸਕੂਲ ਜਿਹੜੇ ਉਹ ਸਿੱਧੇ ਕਰਨੇ ਆ। ਘਰ ਢਹਿਣਾ ਸ਼ੁਰੂ ਹੋ ਗਿਆ।
ਹਾਂਜੀ।
ਠੀਕ ਆ ਜੀ, ਤੇ ਇਹ ਗੁਟਕਾ ਸਾਹਿਬ ਆ ਜੀ।
ਹਾਂਜੀ, ਗੁਟਕਾ ਸਾਹਿਬ ਨੇ। ਹੁਣ ਘਰ ਢਹਿਣੇ ਸ਼ੁਰੂ ਹੋ ਗਏ, ਤਾਂ ਕਰਕੇ ਸਮਾਨ ਕੱਢਣੇ। ਫਸਲ ਦਾ ਤਾਂ ਹਜੇ ਅਗਲੀ ਫਸਲ ਦੀ ਵੀ ਸਾਨੂੰ ਕੋਈ ਆਸ ਨਹੀਂ ਹੈਗੀ।
ਇਹ ਤਾਂ ਬਹੁਤ ਹੀ ਤੁਰਿਆ ਫਿਰਦਾ, ਰੂਹ ਜਿਹੜੀ ਸਾਡੀ ਉਹ ਖਤਮ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV. ਮੈਂ ਪਰਮਜੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਮੇਰੇ ਨਾਲ ਜਿਹੜੇ ਸੱਜਣ ਖੜੇ ਨੇ ਇਹ ਇਸ ਵੇਲੇ
ਆਲੀ ਖੁਰਦ।
ਆਲੀ ਖੁਰਦ ਇਹਨਾਂ ਦਾ ਪਿੰਡ ਹੈ। ਉਧਰਲੇ ਪਾਸੇ ਬੰਨ ਤੋਂ ਪਰਲੇ ਪਾਸੇ ਜ਼ਮੀਨ ਜਿਹੜੀ ਹੈ ਉਹ ਸਾਰੀ ਪਾਣੀ ਦੇ ਵਿੱਚ ਹੈ, ਜਿਹੜਾ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ, ਤੇ ਪਿੰਡ ਪਰਲੇ ਪਾਸੇ ਆ, ਉੱਥੇ ਸੇਮ ਨੇ ਜਿਹੜਾ ਉਹ ਆਪਣਾ ਜਕੜ ਲਿਆ ਸਾਰਾ ਕੁਝ। ਤੇ ਸੇਮ ਦੇ ਕਰਕੇ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਸੇਮ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ ਤਾਂ ਜੋ ਸੇਮ ਉੱਥੋਂ ਹਟੇ। ਭਾਜੀ ਹੋਰਾਂ ਦੀ 100 ਏਕੜ ਜ਼ਮੀਨ ਜਿਹੜੀ ਇਸ ਵੇਲੇ ਪਾਣੀ 'ਚ ਹੈ, ਭਾਜੀ ਹੋਰਾਂ ਦੀ 20 ਏਕੜ ਜ਼ਮੀਨ ਜਿਹੜੀ ਉਹ ਪਾਣੀ ਦੇ ਵਿੱਚ ਹੈ। ਤੇ ਇਸ ਵੇਲੇ ਫਿਰ ਵੀ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ 16-17 ਪਿੰਡ ਇੱਥੇ ਡੁੱਬੇ ਹੋਏ ਨੇ, ਬਾਊਪੁਰ ਵਾਲੇ ਇਲਾਕੇ, ਸੁਲਤਾਨਪੁਰ ਲੋਧੀ 'ਚ, ਉੱਥੇ ਜਿਹੜੀ ਉਹ ਲਗਾਤਾਰ ਸੇਵਾ ਕਰ ਰਹੇ ਆ। ਭਾਜੀ ਹੁਣ ਕਿੱਧਰ ਨੂੰ ਚੱਲੇ ਹੋ ਅੱਜ?
ਹੁਣ ਮੈਂ ਭਾਜੀ ਇੱਥੇ ਸੇਵਾ ਕਰਨ ਆਇਆ, ਇੱਕ ਬੇੜਾ ਹੀ ਲੈ ਆਂਦਾ ਵਾ ਉਹ ਹੁਣ ਸਮਾਨ ਦਾ।
ਠੀਕ ਹੈ ਜੀ, ਸਮਾਨ ਦਾ ਜੀ,
ਹਾਂਜੀ, ਜੋ ਉਹਨਾਂ ਦਾ ਕੀਮਤੀ ਸਮਾਨ ਆ, ਚਲੋ ਕੀਮਤੀ ਦੇ ਜਦੋਂ ਮਤਲਬ ਕਿੰਨਾ ਜੋ ਵੀ ਆ ਉੱਥੇ ਕੀਮਤੀ ਆ ਹਰ ਇੱਕ ਚੀਜ਼ ਨਾ, ਹਰ ਇੱਕ ਚੀਜ਼ ਜਿੰਨਾ ਪਹੁੰਚ ਹੁੰਦਾ ਵਾ ਵੀ ਉਹ ਅਸੀਂ ਇਸ ਟਾਈਮ ਹੁਣ ਖਾਲੀ ਹੁੰਦਿਆ ਵਾ।
ਹਰ ਇੱਕ ਚੀਜ਼ ਕੀਮਤੀ ਹੈ
ਖਾਲੀ ਹੋਣ ਤੋਂ ਬਾਅਦ ਉਹ ਦੋ ਘਰ ਹੋਰ ਉੱਥੇ ਆਪਦੇ ਜੋ ਆਟਾ ਦਾਲ ਜੋ ਸਭ ਕੁਝ ਬੋਰਿਆਂ 'ਚ ਇਸ ਟਾਈਮ ਪਾ ਰਹੇ ਆ, ਇਹ ਖਾਲੀ ਹੋਊਗਾ ਤਾਂ ਫੇਰ ਅਸੀਂ ਬੇੜਾ ਲੈ ਕੇ ਵਾਪਸ ਜਾਣਾ।
ਜੀ। ਉਹਨਾਂ ਘਰਾਂ ਦੇ ਡਿੱਗਣ ਦਾ ਖਤਰਾ ਤਾਂ ਲੈ ਕੇ ਆਉਣੇ ਆ
ਭਾਜੀ ਉਹ ਮਤਲਬ ਉਹ ਇੱਕ ਰੱਬ ਆਸਰੇ ਖੜੇ ਆ, ਥੱਲਿਓਂ ਖੱਗੇ ਪਏ ਆ ਵੀ ਉਹਨਾਂ ਦਾ ਇੱਕ ਮਿੰਟ ਦਾ ਨਹੀਂ ਪਤਾ ਭਾਜੀ ਵੀ ਉਹ ਕਿਹੜੇ ਟਾਈਮ ਡਿੱਗ ਜਾਣੇ ਆ।
ਜੀ। ਢੇਰੀ ਹੋ ਜਾਣਾ
ਇੱਕ ਇਹ ਜਦੋਂ ਆਪਾਂ ਵੀ ਕੰਧ ਦੇ ਨਾਲ ਆਪਾਂ ਭਾਜੀ ਇੱਕ ਵਾਂਝ ਹੁੰਦਾ ਵਾ, ਵਾਂਝ ਹੁੰਦਾ ਵਾ 25 ਫੁੱਟ ਲੰਮਾ ਹੁੰਦਾ ਵਾ ਵੀ ਜਿਹਨੂੰ ਅਸੀਂ ਵੱਡਾ ਬੇੜਾ ਆਪਾਂ ਜਿਹਨਾਂ ਅਸੀਂ ਚਲਾਉਂਦੇ ਆ, ਉਹ ਥੱਲੇ ਲੱਗਦਾ ਨਹੀਂਗਾ,
ਹਾਂਜੀ ਜੀ, ਠੀਕ ਹੈ। ਉਹ 25 ਫੁੱਟ ਬਾਂਸ ਜਿਹੜਾ ਲੱਗਦਾ ਨਹੀਂ ਥੱਲੇ
ਲੱਗਦਾ ਨਹੀਂ। ਹਾਂਜੀ, ਵੀ ਘੱਟੋ ਘੱਟ ਤੇ 25-30 ਫੁੱਟ ਪਾਣੀ ਜਮਾਂ ਬੂਹਿਆਂ ਦੇ ਅੰਦਰਾਂ ਦੇ ਵਿੱਚ ਹੋ ਗਿਆ ਭਾਜੀ। ਹਾਂਜੀ ਹਾਂਜੀ, ਤੇ ਜਦੋਂ ਉਹ ਘਰ ਡਿੱਗ ਜਾਂਦਾ ਨਾ, ਉਹ ਰੱਬ ਹੀ ਜਾਣਦਾ ਭਾਜੀ ਵੀ ਕੀ ਬੀਤਦੀ ਆ ਨਾ, ਜੋ ਵੀ ਆ ਉੱਥੇ ਰੋਣਾ ਆਉਂਦਾ ਵਾ ਤੇ ਕੀ ਕਰਦੇ, ਚਲੋ ਉਹ ਪ੍ਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਆ, ਜੋ ਸ਼ਾਇਦ ਇਹੀ ਰਜ਼ਾ ਦੇ ਵਿੱਚ ਖੁਸ਼ ਆ ਹਨਾ।
ਜੀ। ਨਹੀਂ, ਬਿਲਕੁਲ ਠੀਕ ਹੈ ਹਾਂ, ਵੀ ਬੀਤ ਦੀ ਕੀ ਹੈ ਜੀ।
ਹਾਂ,
ਕਿਹੜੀ ਚੀਜ਼ ਦੀ ਲੋੜ ਹੈ? ਤੁਸੀਂ ਪਹਿਲਾਂ ਦੱਸਿਆ ਵੀ ਹੈ, ਮੈਂ ਦੁਬਾਰਾ ਤਾਂ ਦੁਹਰਾਉਣਾ ਚਾਹੁੰਦਾ ਤਾਂ ਜੋ ਟਰਾਲੀਆਂ ਦੀਆਂ ਕਤਾਰਾਂ ਨਾ ਲੱਗਣ। ਲੰਗਰ ਪ੍ਰਸ਼ਾਦੇ ਦੀ ਲੋੜ ਹੈ ਇਹਨਾਂ ਪਿੰਡਾਂ ਨੂੰ?
ਨਹੀਂ, ਲੰਗਰ ਪ੍ਰਸ਼ਾਦੇ ਦੀ ਕੋਈ ਲੋੜ ਨਹੀਂ।
ਠੀਕ ਹੈ
ਇਸ ਟਾਈਮ ਜਿਹੜੇ ਘਰ ਵਿੱਚ ਪਾਣੀ ਦੇ ਵਿੱਚ ਹੈ ਵੀ ਆ, ਤੇ ਉਹ ਮਹਾਂਪੁਰਸ਼ ਉੱਥੇ 3 ਟਾਈਮ ਗੱਫਾ ਪ੍ਰਸ਼ਾਦਾ ਪਾਣੀ ਪਹੁੰਚ ਰਿਹਾ ਵਾ।
ਹਾਂਜੀ ਜੀ
ਤੇ ਇਸ ਟਾਈਮ ਜਿਹੜੀ ਆਪਾਂ ਨੂੰ ਅੱਗੇ ਵਾਸਤੇ ਜ਼ਰੂਰਤ ਆ, ਜਿਹੜਾ ਵੀ ਆਪਾਂ ਇਸ ਚੀਜ਼ ਵੱਲ ਨਾ ਧਿਆਨ ਦੇਈਏ, ਇਹਨਾਂ ਵੀਰਾਂ ਨੂੰ ਅੱਜ ਤੋਂ 1.5-2 ਮਹੀਨੇ ਬਾਅਦ ਉਦੋਂ ਜ਼ਰੂਰਤ ਆ। ਕਈਆਂ ਦੇ ਘਰ ਢਹਿ ਗਏ, ਹੁਣ ਜ਼ਮੀਨਾਂ ਪੁੱਟੀਆਂ ਗਈਆਂ ਤੇ ਪਤਾ ਨਹੀਂ ਵੀ ਕਿੰਨਾ ਕੁ ਨੁਕਸਾਨ ਹੋ ਗਿਆ।
ਜੀ ਜੀ,
ਅੱਜ ਤੋਂ 1.5-2 ਮਹੀਨੇ ਬਾਅਦ ਉਸ ਚੀਜ਼ ਦਾ ਵੀ ਉਸ ਲਈ ਪੈਸੇ ਰੱਖੋ ਸਾਂਭ ਕੇ।
ਬਿਲਕੁਲ ਠੀਕ ਹੈ।
ਹਾਂਜੀ,
ਆਪਾਂ ਨਾਲ ਨਾਲ ਤੁਰਦੇ ਹਾਂ ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਤੁਹਾਡਾ ਬੇੜਾ ਵੀ ਜਿਹੜਾ ਉਹ ਦੇਖ ਲੈਂਦੇ ਹਾਂ। ਅੱਛਾ, ਮੈਨੂੰ ਇਹ ਦੱਸਿਓ ਕਿ ਪੀਣ ਵਾਲੇ ਪਾਣੀ ਦਾ ਉੱਥੇ ਘਰਾਂ 'ਚ ਲਾਈਟ ਹੈਗੀ ਆ?
ਨਹੀਂ, ਲਾਈਟ ਵੀ ਇਹਨਾਂ ਦੇ ਮੁਤਾਬਕ ਲਾਈਟ ਇਹ ਗੱਲ ਕਹਿੰਦੇ ਆ ਵੀ ਲਾਈਟ ਘੱਟੋ ਘੱਟ ਵੀ ਜਿੱਦਾਂ ਹੁਣ ਇਸ ਟਾਈਮ ਲਾਈਟ ਬੰਦ ਆ, ਵੀ ਜਦੋਂ ਅਸੀਂ ਬੇੜਾ ਲੈ ਕੇ ਜਾਂਦੇ ਆ, ਖੰਭਿਆਂ ਬੇੜਾ ਵੱਜ ਜਾਂਦਾ ਪਾਣੀ ਦਾ।
ਜੀ।
ਭਾਜੀ ਵਹਾਅ ਹੀ ਬਹੁਤ ਸਾਰਾ ਦਰਿਆ ਨੇ ਮਤਲਬ ਵਹਾਅ ਹੀ ਇਹਨੂੰ ਕੀਤਾ ਪਿਆ ਵਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਵੀ ਖੰਭਿਆਂ ਦੇ ਵਿੱਚ ਹੀ ਵੱਜ ਜਾਂਦਾ।
ਵਾਹ ਨੂੰ
ਹੁਣ ਕੱਲ੍ਹ ਦੀ ਤੁਹਾਨੂੰ ਇੱਕ ਗੱਲ ਦੱਸਦੇ ਭਾਜੀ, ਜੋ ਸਾਡੇ ਨਾਲ ਘਟਨਾ ਹੋਈ, ਅਸੀਂ ਨਾ ਚਲੋ ਲਾਲਚ ਕੀਤਾ ਵੀ ਮਤਲਬ ਪਾਣੀ ਦਾ ਮਤਲਬ ਪ੍ਰੈਸ਼ਰ ਜ਼ਿਆਦਾ ਵੀ ਉਹ ਘਰ ਸਾਨੂੰ ਇਹ ਲੱਗਦਾ ਵੀ ਉਹ ਹੁਣੇ ਹੀ ਡਿੱਗ ਪੈਣਾ ਹੁਣੇ ਹੀ, ਤੇ ਜਲਦੀ ਜਲਦੀ ਵੀ ਮਤਲਬ ਦੋ ਘਰ ਵੀ ਐ ਮਤਲਬ ਰਾਹ ਪਾਸੇ ਖੜੇ ਸਮਾਨ ਜ਼ਿਆਦਾ ਲੱਦ ਲਿਆ, ਲਾਲਚ ਕਰ ਲਿਆ ਆਪਦਾ ਜਿੱਦਾਂ ਜੋ ਵੀ ਲਾ ਲਈਏ।
ਹਾਂਜੀ ਜੀ ਹਾਂਜੀ।
ਉਹ ਕੀ ਹੋਇਆ ਵੀ ਸਾਡੇ ਨਾਲ ਵੀ ਐਂਡਾ ਉੱਤੇ ਵੀ ਸਾਡਾ ਬੇੜਾ ਜੋ ਲਾਈਟ ਵਾਲੀਆਂ ਤਾਰਾਂ ਦੇ ਵਿੱਚ ਉੱਤੋਂ ਵਲਿਆ ਗਿਆ, ਮੰਜੀ ਵਲੇ ਗਏ, ਨਾਲ NDRF ਦੀ ਟੀਮ ਦੇ ਸੀ, ਉਹ 10 ਜਾਣੇ ਵਿੱਚ ਪਿਕਨਿਕ ਮਨਾ ਰਹੇ ਉੱਥੇ।
ਅੱਛਾ, ਠੀਕ ਹੈ ਜੀ।
ਅਸੀਂ ਉਹਨਾਂ ਨੂੰ ਆਵਾਜ਼ਾਂ ਮਾਰੀਆਂ ਹੰਕਾਰ ਵੱਜ ਵੀ ਆਓ ਸਾਡੀ ਹੈਲਪ ਕਰੋ, ਉਹ ਸਾਨੂੰ ਵੇਖ ਕੇ ਭਜਾ ਕੇ ਲੈ ਗਏ। ਬਕਾਇਦਾ ਸਾਡੇ ਫੋਨ ਦੇ ਵਿੱਚ ਵੀਡੀਓ ਆ।
ਅੱਛਾ, ਮਦਦ ਨਹੀਂ ਕੀਤੀ?
ਨਾ ਨਾ ਨਾ, ਇੱਥੇ ਪਿਕਨਿਕ ਮਨਾਉਣ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਭਾਈ, ਜਿਹੜੇ ਇਸ ਜਗ੍ਹਾ ਨੂੰ ਉਹ ਪਿਕਨਿਕ ਸਮਝ ਕੇ ਆਉਂਦੇ ਆ ਨਾ, ਖਾਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਜਦੋਂ ਪਿਕਨਿਕ ਮੰਗਾਉਂਦੇ ਆ ਨਾ, ਸਾਨੂੰ ਰੋਣਾ ਆਉਂਦਾ ਵੀ ਇਸ ਜਗ੍ਹਾ ਨੂੰ ਇਹ ਸਾਡੀਆਂ ਜ਼ਮੀਨਾਂ ਵੀ ਅਸੀਂ ਸਾਰੀ ਪੂੰਜੀ ਕਮਾਈ ਇਹਨਾਂ ਚੀਜ਼ਾਂ ਤੇ ਲਾਈ ਹੁੰਦੀ ਆ। ਜਦੋਂ ਪਿਕਨਿਕ ਸਮਝ ਕੇ ਆਉਂਦੇ ਨਾ, ਇੱਕ ਸਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਨਿਕਲਦੇ, ਸਾਡਾ ਦਿਲ ਅੰਦਰੋਂ ਰੋਂਦਾ ਇਹ ਚੀਜ਼ ਨੂੰ। ਤਾਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਨੂੰ ਪਿਕਨਿਕ ਨਾ ਸਮਝੋ।
ਨਹੀਂ, ਬਿਲਕੁਲ ਠੀਕ ਹੈ ਜੀ। ਨਹੀਂ, ਬਿਲਕੁਲ ਜੀ, ਮੈਂ ਵੀ ਦੋਨਾਂ ਭਰਾਵਾਂ ਵੱਲੋਂ ਜਿੰਨੀ ਵੀ ਸੰਗਤ ਇੱਥੇ ਆਈ ਹੈ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਾਹ ਇੱਕੋ ਹੀ ਆ। ਜੇ ਆਪਾਂ ਇੱਥੇ ਕੋਈ ਮਦਦ ਕਰਨ ਨਹੀਂ ਆਏ ਜਾਂ ਕੋਈ ਇੱਦਾਂ ਦਾ ਕੰਮ ਜਿਹੜਾ ਜ਼ਰੂਰੀ ਬਹੁਤ ਹੈ ਉਹ ਕਰਨ ਨਹੀਂ ਆਏ ਤਾਂ ਨਾ ਆਈਏ, ਕਿਉਂਕਿ ਫਿਰ ਟ੍ਰੈਫਿਕ ਜਾਮ ਹੁੰਦਾ, ਇੱਥੇ ਗੱਡੀਆਂ ਲੱਗਦੀਆਂ, ਪਿੱਛੋਂ ਸਮੱਸਿਆ ਜਿਹੜੀ ਆਉਂਦੀ ਹੈ। ਸੋ ਇਸ ਵੇਲੇ ਇਹ ਸਾਰੇ ਸੱਜਣ ਯਤਨ ਕਰ ਰਹੇ ਆ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਘਰ ਢਹਿਣ ਦੇ ਕਿਨਾਰੇ ਤੇ ਨੇ ਉਹਨਾਂ ਦਾ ਸਮਾਨ ਬੇੜੇ ਦੇ ਵਿੱਚ ਕੱਢ ਕੱਢ ਕੇ ਲੈ ਕੇ ਆ ਰਿਹਾ। ਸਵੇਰੇ ਕਿੰਨੇ ਵਜੇ ਦੇ ਭਾਜੀ ਆਏ ਹੋ?
ਸਵੇਰ ਦੇ ਹੀ 6 ਵਜੇ ਡੇਲੀ ਆਈ ਸੀ, 3 ਦਿਨ ਹੈਗੇ ਆ।
ਲਾਉਣੀ ਆ, ਉਹ ਪਿੱਛੋਂ ਮੁੜ ਕੇ ਲਾਉਣੀ ਆ।
ਉਧਰ।
ਚਲੋ ਆ ਜਾਓ, ਆ ਜਾਓ।
ਜਿਹੜੀ ਸਾਡਾ ਥਾਂ ਪਿੰਡ ਉੱਚਾ ਲੈਵਲ ਹੋਣ ਕਾਰਨ ਸਾਡੀਆਂ ਉੱਥੇ ਫਸਲਾਂ ਦਾ ਨੁਕਸਾਨ ਜ਼ਰੂਰ ਹੁੰਦਾ ਜਾ ਰਿਹਾ ਵਾ, ਪਰ ਤੂੜੀ ਜਿਹੜੀ ਸਾਡੀ ਕੀ ਹੈ ਸੇਫ ਆ, ਉਹ ਸੇਫ ਆ ਜੀ। ਤੇ ਸਰਕਾਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੋ ਅਪੀਲ ਕਰਦੇ ਆ ਵੀ ਇਹਨਾਂ ਦਰਿਆਵਾਂ ਦੀ ਖਲਾਈ ਹੋਵੇ, ਇਹਨਾਂ ਨੂੰ ਡੂੰਘਾ ਕੀਤਾ ਜਾਵੇ।
ਅੱਛਾ, ਇਹਨਾਂ ਨੂੰ ਖੋਦ ਕੇ ਜਾਣੀ ਇਹਨਾਂ ਦੇ ਡੂੰਘਾਈ ਜ਼ਿਆਦਾ ਕਰੋ।
ਹਾਂਜੀ ਹਾਂਜੀ, ਇਸ ਵੇਲੇ ਜਿਹੜਾ ਦਰਿਆ ਦਾ ਲੈਵਲ ਆ ਸਾਡੀਆਂ ਜ਼ਮੀਨਾਂ ਨਾਲੋਂ ਉੱਚਾ ਵਾ ਤੇ ਇਹ ਜੀ ਜ਼ਮੀਨਾਂ ਦਰਿਆ ਉੱਚਾ ਵਾ, ਜਿਹੜਾ ਦਰਿਆ ਦਾ ਲੈਵਲ ਉੱਚਾ ਵਾ, ਜ਼ਮੀਨਾਂ ਸਾਡੀਆਂ ਵਾ ਜਿਹੜੀਆਂ ਨੀਵੀਆਂ ਵਾ।
ਅੱਛਾ, ਜ਼ਮੀਨਾਂ ਨੀਵੀਆਂ ਆ, ਨੀਵੀਆਂ ਵਾ।
ਇਹ ਹਿਸਾਬ ਦੇ ਨਾਲ ਅੱਜ ਤੋਂ ਜਾਣੀ ਕਿ ਸਾਡੇ ਫਾਦਰ ਸਾਹਿਬ ਦੱਸਦੇ ਸੀ, ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਤੁਹਾਨੂੰ ਦੱਸਦੇ ਆ ਵੀ ਜਦੋਂ ਸਾਡੇ ਦਰਿਆ ਵਗਦਾ ਹੁੰਦਾ ਸੀ ਨਾ, ਤੇ ਜਦੋਂ ਉਹ ਪਹਿਲੇ ਤੁਹਾਨੂੰ ਪਤਾ ਬਜ਼ੁਰਗ ਇਹ ਦਰਿਆ ਤੋਂ ਬਹੁਤ ਸਾਫ਼ ਹੁੰਦੇ ਸੀ, ਇਹ ਦਰਿਆ ਦਾ ਮਤਲਬ ਪਾਣੀ ਪੀ ਲੈਂਦੇ ਹੁੰਦੇ ਸੀ।
ਹਾਂਜੀ ਭਾਜੀ, ਆ ਜਾਓ ਜੀ।
ਉਹ ਜਦੋਂ ਕਹਿੰਦੇ ਕਿ ਇਹ ਦਰਿਆ ਦੇ ਵਿੱਚ ਉਤਰਦੇ ਹੁੰਦੇ ਨਾ, ਇਹ 20 ਫੁੱਟ ਡੂੰਘਾ ਵਗਦਾ ਹੁੰਦਾ ਸੀ। ਜਦੋਂ ਇਹ ਦਰਿਆ ਦੇ
ਨਹੀਂ, ਪਾਣੀ ਤੇ ਪਰੇ ਜਿੱਥੋਂ ਮੇਰੇ ਬੰਨ ਟੁੱਟਾ ਉਹਨੂੰ ਨਹੀਂ ਖਾਈ।
ਜਦੋਂ ਜ਼ਮੀਨ ਨੀਵੀਂ ਹੋ ਗਈ, ਆਪਾਂ ਨੂੰ ਪਤਾ ਦਰਿਆ ਉੱਚੇ ਹੋ ਗਏ ਤੇ ਬੰਦ ਟੁੱਟਣੇ ਟੁੱਟਣੇ।
ਬਿਲਕੁਲ ਠੀਕ ਹੈ ਜੀ।
ਹਾਂਜੀ, ਮੇਰੀ ਭਾਜੀ 28 ਸਾਲ ਉਮਰ ਹੋ ਚੱਲੀ ਆ, ਮੈਂ ਨਹੀਂ ਭਾਜੀ ਇੱਥੇ ਕੋਈ ਸਰਕਾਰੀ ਮਤਲਬ ਕਿਤੇ ਵੀ ਇਹਦੀ ਮਤਲਬ ਇਹਨੂੰ ਖੋਦਦੇ ਜਾਂ ਇਹਨੂੰ ਡੂੰਘੇ ਕਰਦੇ ਕਦੀ ਦੇਖਿਆ ਹੋਵੇ।
ਜੀ ਵੀ ਆਪਨੇ ਬਿਲਕੁਲ ਦਰਿਆ ਡੂੰਘਾ ਹੋ ਜਾਏ ਤਾਂ ਸ਼ਾਇਦ ਫਿਰ ਮੁੜ ਕੇ ਉਛਲਣਾ ਬੰਦ ਕਰ ਦੇ।
ਹਾਂਜੀ ਹਾਂਜੀ
ਬਿਲਕੁਲ ਠੀਕ ਹੈ ਜੀ। ਸੋ ਇਸ ਵੇਲੇ ਬੇੜਾ ਉਧਰਲੇ ਪਾਸੇ, ਉਹ ਬੇੜਾ ਹੈ ਜੀ ਸਾਹਮਣੇ, ਆ ਜਾਓ ਜੀ, ਬੇੜਾ ਦੇਖਦੇ ਹਾਂ।
ਹਾਂਜੀ, ਉਹ ਵੱਡਾ ਬੇੜਾ ਜੀ। ਹਾਂਜੀ
ਸੋ ਇਸ ਵੇਲੇ ਅਸੀਂ ਸੁਲਤਾਨਪੁਰ ਦੇ ਉਸ ਇਲਾਕੇ ਦੇ ਵਿੱਚ ਆ, ਬਾਊਪੁਰ ਪਿੰਡ ਦੇ
ਆਓ ਅੰਮ੍ਰਿਤਸਰ, ਅੰਮ੍ਰਿਤਸਰ ਵੀ ਉੱਧਰ ਵੀ ਹੈ।
ਕਿਤਨੇ ਪਾਣੀ ਉਧਰ ਵੀ।
ਉਧਰਲੇ ਪਾਸੇ ਇਹ ਹੁਣ ਸਮਾਨ ਲੈ ਕੇ ਜਾਣਾ ਉੱਥੇ, ਇਹ 'ਚ ਕੀ ਕੀ ਸਮਾਨ ਹੋਊਗਾ
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਵੀ ਜੋ ਵੀ ਕੀਮਤੀ ਆ ਵੀਰ ਹੁਣੀ ਇੱਥੇ ਆਏ ਆ, ਮਤਲਬ ਜਿੱਦਾਂ ਮੱਛਰਦਾਨੀ ਹੋ ਗਿਆ, ਜਿਹੜੇ ਥੋੜ੍ਹੇ ਵਿੱਚ ਮੱਛਰਦਾਨੀ ਹੋ ਗਿਆ ਜਾਂ ਕੋਈ ਮਾਸਕ ਹੋ ਗਿਆ ਕੋਈ, ਇਹ ਸਭ ਕੀਮਤੀ ਮਤਲਬ ਇਹਨਾਂ ਦੀ ਲੋੜ ਮੁਤਾਬਕ ਆ।
ਜੀ? ਲੋੜ ਮੁਤਾਬਕ।
ਤੇ ਦੂਜੀ ਗੱਲ ਇਹ ਜਿੰਨੀਆਂ ਕਿਸ਼ਤੀਆਂ ਨਾ, ਇਹ ਸਾਰੀਆਂ ਮਹਾਂਪੁਰਸ਼ਾਂ ਦੀਆਂ ਵਾ, ਇਹਦੇ ਵਿੱਚ ਕੋਈ ਤੁਸੀਂ ਨਿਗਾਹ ਮਾਰ ਲਓ, ਕੋਈ ਸਰਕਾਰੀ ਨਹੀਂ ਹੈਗੀ।
ਠੀਕ ਹੈ ਜੀ,
ਬਿਲਕੁਲ। ਇਹ ਬਾਬਾ ਜੀ ਦਾ ਜਿਹੜਾ ਬੇੜਾ ਨਾ, ਇਹ ਵੀ ਵੱਡਾ ਬੇੜਾ ਬਾਬਾ ਜੀ ਦਾ, ਇੱਥੇ ਬਹੁਤ ਲੋੜ ਸੀ ਜਿੱਦਾਂ ਸਮਾਨ ਕੱਢਣ ਦੀ, ਤੇ ਬਾਬਾ ਜੀ ਨੇ ਇੱਕ ਰਾਤ 2 ਦਿਨ ਦੇ ਵਿੱਚ ਤਿਆਰ ਕਰਕੇ ਇੱਥੇ ਭੇਜਤਾ।
ਜੀ ਜੀ, ਤਿਆਰ ਕਰ
ਹਾਂ, ਬਾਬਾ ਜੀ ਦੀ। ਹਾਂਜੀ,
ਇਸੇ ਵੇਲੇ ਸਮਾਨ ਕੱਢ ਕੇ ਲਿਆਉਂਦੇ ਹੋ?
ਨਹੀਂ, ਉਹ ਆਹ ਵਾਲਾ ਵੱਡਾ ਬੇੜਾ ਜੀ ਅੱਗੇ, ਹਾਂ ਬਹੁਤ ਵੱਡਾ।
ਵੱਡਾ ਬੇੜਾ ਉਹ ਪਰਲੇ ਪਾਸੇ ਜਿਹੜਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਵੱਡਾ ਬੇੜਾ ਜੀ। ਹਾਂਜੀ, ਉਹਦੇ ਵਿੱਚ ਜੀ ਤਿੰਨ, ਹਾਂ ਵੰਡਣ ਵਾਲਾ ਜੀ, ਉਹਦੇ ਵਿੱਚ ਜੀ ਤਿੰਨ ਟਰੈਕਟਰ ਪਰਸੋਂ ਲੱਦ ਕੇ ਲਿਆਂਦੇ ਜੀ।
ਇਹ ਸਮਾਨ ਵੰਡਣ ਵਾਲਾ ਹੈ। ਠੀਕ ਹੈ ਜੀ, ਠੀਕ ਹੈ ਜੀ,
ਤਿੰਨ ਟਰੈਕਟਰ ਉਹਦੇ ਵਿੱਚ ਆਏ ਆ, ਬਹੁਤ ਵੱਡਾ ਬੇੜਾ ਜੀ, ਤਿੰਨ ਟਰੈਕਟਰ ਇਕੱਠੇ ਲੱਦ ਕੇ ਆ ਗਏ ਉਹਦੇ ਵਿੱਚ।
ਦਿਖਾ ਦੇ। ਠੀਕ ਹੈ ਜੀ।
ਹਾਂਜੀ, ਆਜੋ ਤੁਸੀਂ ਅੰਦਰ
ਇੱਕੋ ਮਿੰਟ ਜੀ, ਮੈਂ ਆਪਣੇ ਬੂਟ ਲਾ ਰਿਹਾ।
ਹੋਲਡਰ।
ਓਏ।
ਆ ਸ਼ੂ ਸਾਹਿਬ ਨੇ, ਮਿਹਰਬਾਨੀ ਜੀ, ਮਿਹਰਬਾਨੀ। ਆਪਾਂ ਗੱਲ ਕਰਦੇ ਜੀ ਤੁਹਾਡੇ ਨਾਲ। ਆ ਸ਼ੂ ਸਾਹਿਬ ਜੀ,
ਉਹ ਲਾਲਾ ਪ੍ਰਧਾਨ ਦੇ ਕੇ ਜੀ।
ਲਿਆਓ ਜੀ, ਲਿਆਓ ਜੀ। ਹੋਰ ਭਾਜੀ ਠੀਕ ਹੋ? ਮੈਂ ਕਿਹਾ ਮੁੜ ਕੇ ਪਤਾ ਨਹੀਂ ਹੁੰਦਾ ਮੁਲਾਕਾਤ ਹੋਵੇ ਨਾ ਹੋਵੇ।
ਇਹ ਪਿੰਡ ਇਹ ਯਾਰ ਪਾਣੀ ਪਾਣੀ ਆਇਆ ਪਿਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੰਡ ਸੈਨਪੁਰ ਕੋਲੇ ਵੀਰ ਜੀ ਹੁਣਾਂ ਦੇ ਇਹ ਅੱਗੇ ਆ, ਅਸੀਂ ਥੋੜਾ ਜਿਹਾ ਪਿੱਛੇ ਆ।
ਠੀਕ ਹੈ ਜੀ,
ਨਹੀਂ ਨਹੀਂ, ਬਾਊਪੁਰ ਮੰਡ
ਪਿੱਛੇ ਆਉਣਾ ਤੋਂ। ਠੀਕ ਹੈ ਜੀ,
ਤੇ ਉੱਥੇ ਵੀ ਪਾਣੀ ਨੇ ਬਹੁਤ ਮਾਰ ਕੀਤੀ ਆ, ਸਾਰੀਆਂ ਫਸਲਾਂ ਬਰਬਾਦ ਕਰ ਦਿੱਤੀਆਂ,
ਸੁਲਤਾਨਪੁਰ ਲੋਧੀ।
ਬਿਲਕੁਲ ਠੀਕ ਹੈ ਜੀ, ਸਾਰਾ ਕੁਝ ਤਬਾਹ ਹੋ ਗਿਆ।
ਸਾਰਾ ਕੁਝ ਬਹੁਤ ਨੁਕਸਾਨ ਹੋਇਆ।
ਚੱਲ ਚੰਗਾ ਕਰਦਾ ਤੈਨੂੰ ਮੈਂ।
ਤੇ ਸਾਰੇ ਸਮਾਜ ਸੇਵੀ ਜਿੰਨੇ ਵੀ ਵੀਰ ਆਉਂਦੇ ਆ, ਉਹਨਾਂ ਨੂੰ ਇਹੋ ਬੇਨਤੀ ਆ ਵੀ ਅੱਜ ਤੋਂ 10-15 ਦਿਨ ਬਾਅਦ ਜਦੋਂ ਪਾਣੀ ਘਟ ਜਾਵੇ ਉਦੋਂ ਮਦਦ ਦੇਣ ਜ਼ਿਮੀਂਦਾਰਾਂ ਨੂੰ, ਜਦੋਂ ਹਾਂਜੀ ਜ਼ਮੀਨਾਂ 'ਚੋਂ ਰੇਤ ਕੱਢਣ ਵਾਸਤੇ ਉਦੋਂ ਡੀਜ਼ਲ ਦੀ ਲੋੜ ਆ, ਟਰੈਕਟਰ ਦੀ ਲੋੜ ਆ, ਤੇ ਫਸਲਾਂ ਬਰਬਾਦ ਹੋਈਆਂ, ਕਣਕ ਬੀਜਣ ਵਾਸਤੇ ਉਦੋਂ ਖਾਦ ਬੀਜ ਦੀ ਲੋੜ ਆ, ਤੇ ਰਾਸ਼ਨ ਦੀ ਕੋਈ ਕਮੀ ਨਹੀਂ, ਰਾਸ਼ਨ ਬਹੁਤ ਦਿੱਤਾ ਬਾਬਿਆਂ ਨੇ।
ਜੀ, ਜ਼ਮੀਨਾਂ ਪੱਧਰੀਆਂ ਕਰਨ ਲਈ। ਬਿਲਕੁਲ ਬਿਲਕੁਲ ਠੀਕ ਹੈ ਜੀ, ਫਸਲਾਂ ਬਰਬਾਦ। ਬਿਲਕੁਲ ਠੀਕ ਹੈ ਜੀ, ਬਹੁਤ ਨਹੀਂ, ਚਲੋ ਬਹੁਤ ਮਿਹਰਬਾਨੀ। ਮੈਂ ਵਾਪਸ ਆਉਣਾ ਜੀ ਤੁਹਾਡੇ ਇੱਧਰ ਪਰੇ ਨਾ।
ਐਂਦੀ ਆਓ, ਐਂਦੀ ਆ ਜਾਓ ਵੀਰ।
ਕਿੰਨਾ ਕੁ ਡੂੰਘਾ ਹੋਣਾ ਜੀ ਇਹ? ਹਾਂਜੀ, ਇੱਧਰ ਆ, ਪਿੱਛੇ ਆ। ਲਓ ਜੀ, ਇੱਧਰਲੇ ਪਾਸੇ ਜਿਹੜਾ ਬੇੜਾ ਭਾਜੀ, ਸਮਾਨ ਬੇੜੇ ਚੋਂ ਟਰਾਲੀ 'ਚ ਲੱਗਿਆ ਕਿ ਬੇੜੇ 'ਚ?
ਜੀ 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 ਜੀ।
ਅੱਛਾ, ਇਹ ਸਮਾਨ ਕਿਸੇ ਪਰਿਵਾਰ ਦਾ ਜੀ?
ਪਰਿਵਾਰ ਦਾ
ਇਹ ਵੀਰੇ ਢਾਹ ਲੱਗੀ ਹੋਈ ਆ ਉੱਥੇ, ਦਰਿਆ ਨੇ ਢਾਹ ਲਾਈ ਆ, ਘਰ ਸੁੱਟ ਲੈਣੇ।
ਹਾਂਜੀ, ਇਹ ਦਰਿਆ ਨੇ ਢਾਹ ਲਾਈ ਹੈ ਤੇ ਉਸ ਬੇੜੇ ਦੇ ਵਿੱਚ ਸਮਾਨ ਉਸ ਪਰਿਵਾਰ ਦਾ ਇੱਥੇ ਸਾਂਭ ਕੇ ਲਿਆਂਦਾ ਗਿਆ।
ਹਾਂਜੀ ਹਾਂਜੀ
ਤੇ ਅੱਛਾ, ਇਸ ਬੇੜੇ ਦੇ ਵਿੱਚ ਸਮਾਨ ਲੱਗ ਕੇ ਲਿਆਂਦਾ।
ਹਾਂਜੀ, ਸਮਾਨ ਲੈਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਫੇਰ ਦੁਬਾਰਾ ਚੱਲੇ, ਇੱਧਰ ਲੰਘ ਜਾਓ ਅਗਲੇ ਬੰਨੇ।
ਇਧਰ ਆ ਜਾਓ।
ਬਾਊ ਬਾਊ ਗਈ ਬੇੜੀ ਜਾਣ ਦੇ, ਕਿੱਥੇ ਚੱਲੀ ਆ? ਸਾਗਰੇ ਤੋਂ ਬਾਅਦ ਜਾਣੀ ਨਹੀਂ।
ਲਓ ਜੀ, ਆਹ ਸਮਾਨ ਜਿਹੜਾ ਉੱਥੋਂ ਪਿੰਡਾਂ ਦੇ ਵਿੱਚੋਂ ਜਿਹੜਾ ਉਹ ਲਿਆਂਦਾ ਗਿਆ, ਬਚਾ ਕੇ ਲਿਆਂਦਾ ਗਿਆ। ਤੇ ਇਹ ਡਰਮ ਪਰਿਵਾਰ ਦਾ, ਇਧਰਲੇ ਪਾਸੇ ਅਲਮਾਰੀ ਹੈ ਜੀ ਪਰਿਵਾਰ ਦੀ, ਇੱਕ ਦੋ ਤਿੰਨ ਅਲਮਾਰੀਆਂ ਨੇ, ਹੋਰ ਬੜਾ ਕੁਝ ਜਿਹੜਾ ਆਪਣੇ ਘਰਾਂ ਦੇ ਵਿੱਚ ਉਹ ਸਾਰਾ ਲਿਖ ਸੁੱਕ ਜਿਹੜਾ ਉਹ ਲਿਆਂਦਾ ਗਿਆ। ਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਪ੍ਰਬੰਧ ਜਿਹੜੇ ਆ ਉਹ ਇਸ ਤਰੀਕੇ ਦੇ ਕੀਤੇ ਜਾਣ ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਕਿਸੇ ਦੇ ਕੋਲ ਨੌਬਤ ਨਾ ਆਵੇ। ਕਿਉਂਕਿ ਮੈਂ ਤਾਂ ਅਜੇ ਤੁਸੀਂ ਦੇਖੋ 1.5-1.5 ਫੁੱਟ ਪਾਣੀ ਦੇ ਵਿੱਚ ਖਲੋਤਾ ਹੈ ਤੇ ਮੈਨੂੰ ਇੱਥੇ ਲੱਗਦਾ ਕਿ ਭਾਈ ਪਾਣੀ 'ਚ ਤਾਂ ਜਿਨ੍ਹਾਂ ਨੂੰ ਅੱਜ 20-20 ਦਿਨ ਹੋ ਗਏ ਪਾਣੀ ਦੇ ਵਿੱਚ ਹੀ ਖਲੋਤੇ ਨੇ, ਜਿਨ੍ਹਾਂ ਦੇ ਘਰ ਪਾਣੀ ਦੇ ਵਿੱਚ ਨੇ, ਜਿਨ੍ਹਾਂ ਨੂੰ ਅਲਮਾਰੀਆਂ, ਘਰ ਦਾ ਸਾਰਾ ਸਮਾਨ ਚੁੱਕ ਕੇ ਜਿਹੜਾ ਇਧਰਲੇ ਪਾਸੇ ਲਿਆਉਣਾ ਪਿਆ, ਇਹ ਆਪਣੇ ਆਪ ਦੇ ਵਿੱਚ ਉਜਾੜਾ ਹੁੰਦਾ। ਇਹ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਇੱਕ ਤਾਂ ਦੇਸ਼ ਨਿਕਾਲਾ ਹੁੰਦਾ, ਇਹ ਪਿੰਡ ਨਿਕਾਲਾ, ਜਿੱਥੇ ਤੁਸੀਂ ਜੰਮੇ ਹੋ, ਜਿੱਥੇ ਤੁਸੀਂ ਪਲੇ ਹੋ, ਜਿੱਥੇ ਤੁਹਾਡੇ ਨਿੱਕੇ ਨਿਆਣੇ ਪੈਦਾ ਹੋਏ ਆ, ਉਸ ਰੀਝਾਂ ਤੇ ਚਾਵਾਂ ਦੇ ਨਾਲ ਬਣਾਏ ਹੋਏ ਘਰ ਨੂੰ ਛੱਡ ਕੇ ਇਸ ਤਰੀਕੇ ਅੱਧੋ ਡੂਢ ਕਰਕੇ ਸਮਾਨ ਨੂੰ ਜਦੋਂ ਬਾਹਰ ਲਿਆਉਣਾ ਪੈਂਦਾ ਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਜਦੋਂ ਦੂਸਰਾ ਦਿਨ ਦਾ ਸੂਰਜ ਚੜ੍ਹਨਾ ਹੈ, ਉਸ ਚੜ੍ਹੇ ਹੋਏ ਸੂਰਜ ਦੇ ਨਾਲ ਉਸ ਘਰ ਦੀ ਕੋਈ ਦਿੱਖ ਜਿਹੜੀ ਆ ਦੇਖਣ ਨੂੰ ਮਿਲੂਗੀ ਕਿ ਨਹੀਂ ਮਿਲੂਗੀ। ਇਹ ਕਿੰਨਾ ਕੁ ਸਮਾਨ ਹੁਣ ਤੱਕ ਕਿੰਨੇ ਘਰਾਂ ਦਾ ਲਿਆਂਦਾ ਜਾ ਚੁੱਕਾ ਜੀ?
ਇਹ ਜੀ ਅਸੀਂ ਅੱਜ ਇਹ ਜੋ ਦੱਸਣ ਦਾ ਵੀ ਇਹ 20 ਮੈਂਬਰਾਂ ਦਾ ਸਮਾਨ ਹੈ ਜੀ।
ਠੀਕ ਹੈ ਜੀ,
ਇਹ 20 ਮਤਲਬ 20 ਲਾਗੇ ਲਾਗੇ ਜਿੱਦਾਂ ਘਰ ਆ, 20 ਮੈਂਬਰਾਂ ਦਾ ਸਮਾਨ ਹੈ।
ਹਾਂਜੀ,
ਅਸੀਂ ਕੱਲ ਵੀ ਦੋ ਤਿੰਨ ਘਰਾਂ ਦਾ ਕੱਲ੍ਹ ਲਿਆਂਦਾ ਜੀ, ਤੇ ਤਿੰਨ ਹੀ ਮਤਲਬ ਅੱਜ ਅਜੇ ਦੋਵਾਂ ਨੂੰ ਹੋਰ ਕਹਿ ਕੇ ਆਏ, ਉੱਥੇ ਛੱਡ ਕੇ ਆਏ ਸਿੰਘ ਨਾਲ ਦੇ ਵੀ ਕਣਕ ਕੁਣਕ ਪਾਓ ਆ, ਫੇਰ ਹੁਣ ਖਾਲੀ ਹੋ ਜਾਣਾ, ਫੇਰ ਲੈ ਕੇ ਜਾਣਾ ਜੀ।
ਜੀ,
ਹਾਂਜੀ
ਬਿਲਕੁਲ ਠੀਕ ਹੈ ਜੀ। ਸੋ ਇਧਰਲੇ ਪਾਸੇ ਹਾਂਜੀ ਪਲੀਜ਼ ਦੱਸੋ ਜੀ।
ਇਹ ਕਿਸ਼ਤੀ ਜਿਹੜੀ ਹੈ ਨਾ, ਇਹ ਸੰਤ ਬਾਬਾ ਬਲਵੀਰ ਸਿੰਘ ਠੇਕੇਦਾਰ ਮਹਾਂਪੁਰਸ਼ਾਂ ਦੀ ਹੈ। ਇਹ 3 ਦਿਨ ਦੇ ਵਿੱਚ ਕਿਸ਼ਤੀ ਤਿਆਰ ਕੀਤੀ ਹੈ ਐਮਰਜੈਂਸੀ ਦੇ ਵਿੱਚ, ਕਿਉਂਕਿ ਸਮਾਨ ਕੱਢਣ ਲਈ ਉਹ ਬੋਟਾਂ ਦੇ ਵਿੱਚ ਦੂਰ ਨਹੀਂ ਸੀ ਆਉਂਦਾ ਔਰ ਦਿਹਾੜੀ ਤੇ ਮਿਸਤਰੀ ਲਾ ਕੇ, ਆਪਣੇ ਸਾਰੇ ਮਿਸਤਰੀ ਬਾਬਾ ਜੀ ਨੇ ਲਾ ਕੇ ਦਿਨ ਰਾਤ ਇੱਕ ਕਰਕੇ 3 ਦਿਨਾਂ 'ਚ ਇੱਕ ਕਿਸ਼ਤਾ ਤਿਆਰ ਕੀਤਾ।
3 ਦਿਨ ਦੇ ਵਿੱਚ ਜੀ, 3 ਦਿਨਾਂ ਦੇ ਵਿੱਚ
3 ਦਿਨਾਂ ਦੇ ਵਿੱਚ ਇਹ ਕਿਸ਼ਤਾ ਤਿਆਰ ਕੀਤਾ, ਬਲਕਿ ਇੰਨਾ ਸਮਾਨ ਹੀ 3 ਦਿਨਾਂ 'ਚ ਨਹੀਂ ਇਕੱਠਾ ਹੁੰਦਾ, ਲੇਕਿਨ ਇਹ 3 ਦਿਨਾਂ 'ਚ ਕਿਸ਼ਤੀ ਤਿਆਰ ਹੋ ਕੇ ਇੱਥੇ ਪਹੁੰਚ ਗਈ।
ਨਹੀਂ ਹੁੰਦਾ। ਬਿਲਕੁਲ ਠੀਕ ਹੈ ਜੀ। ਸਵੇਰੇ ਕਿੰਨੇ ਵਜੇ ਸਟਾਰਟ ਹੋ ਜਾਂਦਾ ਜੀ ਕੰਮ?
ਹਾਂਜੀ ਵੀਰੇ, ਅਸੀਂ ਤਾਂ ਸਵੇਰੇ 7 ਵਜੇ ਤੋਂ ਸਟਾਰਟ ਆ ਜੀ, 7 ਵਜੇ ਤੋਂ ਸਟਾਰਟ ਆ, ਰਾਤ ਦੇ 10 ਵਜੇ ਤਾਈਂ।
7 ਵਜੇ ਤੋਂ ਸਟਾਰਟ। ਠੀਕ ਹੈ ਜੀ।
ਬਾਕੀ ਉਹ ਸਾਡਾ ਸੇਵਾਦਾਰ ਹੈਗਾ ਜੀ ਜਿਹੜਾ ਲੋਕਲ ਆ ਇੱਥੇ, ਉਹ ਤਾਂ 24 ਘੰਟੇ ਡਿਊਟੀ ਵਾਲਾ ਜੀ, ਉਹ 24 ਘੰਟੇ ਉਹ ਸੌਂਦਾ ਹੀ ਕਿਸ਼ਤੀ ਦੇ ਵਿੱਚ ਆ।
ਜੀ, ਡਿਊਟੀ ਤੇ ਹੀ ਹੈ। ਚਲੋ ਸੌਂਦੇ ਕਿਸ਼ਤੀ ਨਹੀਂ।
ਹਾਂਜੀ,
ਠੀਕ ਹੈ ਜੀ, ਬਹੁਤ ਮਿਹਰਬਾਨੀ। ਸੋ ਸੇਵਾ,
ਇਹ ਹੁਣ ਭਰਾ ਦੂਜੇ ਏਰੀਏ ਚੋਂ ਆਣ ਕੇ ਸਮਾਨ ਕਢਾਉਂਦੇ, ਸਾਡੇ ਨਾਲ ਹਿੰਮਤ ਕਰਾਉਂਦੇ ਆ।
ਹਾਂਜੀ, ਇਹ ਹਿੰਮਤ ਕਰਾਉਂਦੇ
ਇਹ ਵੀਰੇ ਇਹਨਾਂ ਦੇ ਵਿੱਚ, ਇਹਨਾਂ ਦੇ ਘਰ ਤੇ ਚਲੋ ਸੇਫ ਆ, ਪਰ ਇਹਨਾਂ ਦੀ ਫਸਲ ਇਹਨਾਂ ਦੀ ਵੀ ਮਰ ਚੁੱਕੀ ਆ, ਪਰ ਫੇਰ ਵੀ ਇਹ ਸਾਡੇ ਨਾਲ ਹਿੰਮਤ ਕਰਾਉਂਦੇ ਆਣ ਕੇ, ਇਹਨਾਂ ਲੋਕਾਂ ਦੀ ਹਮਦਰਦੀ ਦਾ ਕਰਕੇ।
ਜੀ, ਮਰ ਚੁੱਕੀ ਹੈ ਪਰ ਫਿਰ ਵੀ ਹਿੰਮਤ ਕਰਦੇ ਆ
ਆ ਦੇਖੋ, ਇਹ ਕਿਸ਼ਤੀ ਬੜੀ ਜੱਬ ਨਾਲ ਲੈ ਕੇ ਆਉਂਦੀ।
ਜਬ।
ਕੱਲ ਕਿਸ਼ਤੀ ਇਹ ਰੋੜੇ ਪੈ ਗਈ ਸੀ ਬੜੇ ਜ਼ੋਰ ਨਾਲ ਦਰਿਆ, ਹਾਂਜੀ, ਕਿਉਂਕਿ ਪਾਣੀ ਦੀ ਜ਼ੋਰ ਸੱਟ ਬਹੁਤ ਸੀ,
ਅੱਛਾ, ਰੋਡ ਚੱਲੀ ਸੀ। ਠੀਕ ਹੈ ਜੀ, ਕੱਲ ਰੋਡ
ਪਾਣੀ ਇੰਨਾ ਜ਼ਿਆਦਾ ਭਾਜੀ ਨਾ ਉੱਥੇ ਵੀ ਇਹਦਾ ਇੰਜਨ 'ਚ ਮਤਲਬ ਪ੍ਰੋਬਲਮ ਪੈ ਗਈ, ਚਲਦੀ ਚਲਦੀ ਪ੍ਰੋਬਲਮ ਪੈ ਗਈ,
ਇਹਦਾ ਇੰਜਨ ਬੰਦ ਹੋਣ ਕਾਰਨ
ਜੀ
ਤੇ ਉੱਥੇ ਅਸੀਂ ਉੱਥੇ ਪਹੁੰਚ ਜਾਂਦੇ ਭਾਜੀ ਜਿੱਥੇ NDRF ਦੀਆਂ ਟੀਮਾਂ ਨਹੀਂ ਪਹੁੰਚਦੀਆਂ।
ਐਂਡ ਬਿਲਕੁਲ ਠੀਕ
ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇੰਨਾ ਜਜ਼ਬਾ ਦਿੱਤਾ ਵੀ ਉੱਥੇ ਪਹੁੰਚ ਜਾਂਦੇ ਆ ਤੇ ਉਹ ਰੁੜ ਗਈ।
ਜੀ,
ਅਸੀਂ ਕੱਲ੍ਹ ਤੁਹਾਨੂੰ ਅੱਗੇ ਉਹਨਾਂ ਨੂੰ ਬੁਲਾਉਂਦੇ ਰਹੇ, ਉਹ ਸਾਡੇ ਕੋਲ ਨਹੀਂ ਆਏ।
ਕੋਲ ਨਹੀਂ ਆਇਆ
ਉਹ ਆਂਦੇ ਵੀ ਇਹਨਾਂ ਇਹ ਡੁੱਬ ਚੱਲੇ ਨਾ ਸਾਨੂੰ ਡੋਬ ਦੇਣਾ।
ਸਾਨੂੰ ਵੀ ਡੋਬਣਾ।
ਹਾਂ,
ਅੱਛਾ ਭਾਜੀ, ਤੁਹਾਡਾ ਸਮਾਨ ਆ ਵਿੱਚ ਕਢਾਉਣਾ, ਨਾਲ ਕੋਈ ਪਰਿਵਾਰ ਦਾ ਮੈਂਬਰ ਹੈ ਨਹੀਂਗਾ?
ਉਹ ਹੈ ਜੀ ਪਰਿਵਾਰ ਦਾ ਮੈਂਬਰ।
ਬਿਲਕੁਲ ਠੀਕ ਹੈ, ਕੋਈ ਨਹੀਂ, ਉਹਨਾਂ ਨੂੰ ਰਿਸ਼ਤੇਦਾਰ ਕਢਾਉਣ। ਅੱਛਾ, ਤੁਹਾਡੇ ਰਿਸ਼ਤੇਦਾਰ ਨੇ। ਤੁਹਾਡਾ ਪਿੰਡ ਸੁੱਕਾ ਫੁੱਕਾ ਠੀਕ ਆ?
ਫਸਲ ਮਰ ਗਈ ਆ।
ਫਸਲ ਫਸਲ ਮਰ ਗਈ। ਸੋ ਇਹ ਭਾਜੀ ਹੋਰਾਂ ਦੇ ਰਿਸ਼ਤੇਦਾਰਾਂ ਦਾ ਸਮਾਨ ਹੈ, ਕਢਾਉਣਾ ਜਾਂ ਨਾਲ। ਹਾਂ, ਬੰਦਾ ਬੰਦੇ ਦਾ ਦਾਰੂ ਹੁੰਦਾ ਭਾਈ, ਇਹ ਪਤਾ ਲੱਗ ਗਿਆ ਐਤਕੀ ਪੰਜਾਬੀਆਂ ਨੇ ਇੱਕ ਦੂਜੇ ਦਾ ਸਾਥ ਬਹੁਤ ਦਿੱਤਾ। ਅਸੀਂ ਸਲੂਟ ਕਰਦੇ ਉਹਨਾਂ ਸਾਰੇ ਪੰਜਾਬੀਆਂ ਨੂੰ, ਕਿਉਂਕਿ ਪਾਣੀ ਆਇਆ ਹੋਵੇ ਤਾਂ ਪੈਰ ਨਹੀਂ ਪਾਉਣ ਦਿੰਦੇ ਪਰਿਵਾਰ ਦੇ ਮੈਂਬਰ ਕਿ ਭਾਈ ਤੁਸੀਂ ਨਹੀਂ ਜਾਣਾ ਉਧਰਲੇ ਪਾਸੇ, ਉੱਥੇ ਖਤਰਾ ਹੋ ਸਕਦਾ, ਉੱਥੇ ਕੋਈ ਸਮੱਸਿਆ ਜਿਹੜੀ ਹੋ ਸਕਦੀ ਹੈ। ਪਰ ਇੱਥੇ ਪੰਜਾਬੀਆਂ ਨੇ ਇੱਕ ਵਾਰੀ ਫਿਰ ਦਿਖਾਤਾ ਕਿ ਜਿਹੜੀ ਗੁੜਤੀ ਮਿਲੀ ਆ ਨਾ, ਜਿਹੜਾ ਗੁਰੂ ਸਾਹਿਬਾਨ ਨੇ ਸਾਨੂੰ ਜਜ਼ਬਾ ਦਿੱਤਾ, ਦ੍ਰਿੜਤਾ ਦਿੱਤੀ, ਦੂਸਰੇ ਦੇ ਕੰਮ ਆਉਣ ਦਾ ਇੱਕ ਮਾਦਾ ਦਿੱਤਾ, ਉਹਦੇ ਨਾਲ ਦੀ ਕੋਈ ਰੀਸ ਨਹੀਂ। ਤੇ ਇੱਕ ਵਾਰ ਫੇਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਜਿਹੜੀਆਂ ਉਹ ਸਾਹਮਣੇ ਆਈਆਂ। ਸੋ ਇਹ ਬੇੜਾ ਤਿਆਰ ਬਰ ਤਿਆਰ ਹੈ ਜੀ, ਤੇ ਮੈਂ ਹੁਣ ਛਾਲ ਮਾਰ ਕੇ ਉੱਪਰ ਦੇ ਪਾਸੇ ਦੇ ਨਿਕਲਣਾ ਇਹਦੇ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹਨੂੰ ਬੇੜਾ ਨਾ ਪਰਲੇ ਪਾਸੇ ਨਿਕਲ ਜਾਣਾ, ਇੱਥੇ ਚਲੇ ਜਾਣਾ।
ਇਹ ਦਰਿਆ ਲੰਘ ਜਾਂਦੇ, ਸੰਗਲ ਨਹੀਂ ਲੰਘ, ਸੰਗਲ ਨਹੀਂ ਲੰਘਣਾ, ਦਰਿਆ ਲੰਘ ਜਾਂਦੇ। ਸਹੀ ਗੱਲ ਆ।
ਇੱਕ ਬੇਨਤੀ ਜਿਹੜੀ ਲਗਾਤਾਰ।
ਹੋ ਰਹੀ ਹੈ ਕਿ ਸੁਲਤਾਨਪੁਰ ਲੋਧੀ ਦਾ ਇਲਾਕਾ ਜਿਹੜਾ ਇਸ ਵੇਲੇ ਪਾਣੀਆਂ ਦਾ ਘਿਰਿਆ ਹੋਇਆ।
ਇਸ ਤਰ੍ਹਾਂ ਕਿ ਮਰਿਆ।
ਹਾਂਜੀ, ਮੈਂ ਜਾਣਾ ਜੀ ਉਧਰ। ਲੰਗਰ ਪ੍ਰਸ਼ਾਦੇ ਦੀ ਅਜੇ ਲੋੜ ਨਹੀਂ, ਤੁਸੀਂ 10-15 ਦਿਨ ਹੋਲਡ ਕਰ ਲਿਓ। 10-15 ਦਿਨ ਬਾਅਦ ਲੋੜ ਪਊ, ਮਹੀਨਾ ਬਾਅਦ ਲੋੜ ਪਊ। ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ ਪੈਣੀਆਂ, ਜਿਹਨਾਂ ਦੇ ਘਰ ਢਹਿ ਗਿਆ, ਤਰੇੜਾਂ ਆ ਗਈਆਂ, ਉਹਨਾਂ ਨੂੰ ਲੋੜ ਪੈਣੀ ਆ। ਇਹਨਾਂ ਦੇ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਦੀਆਂ ਲੋੜ ਪੈਣੀ ਆ। ਆਪਾਂ ਸਕੂਲ ਜਿਹੜੇ ਉਹ ਸਿੱਧੇ ਕਰਨੇ ਆ। ਇਸ ਕਰਕੇ ਕਾਹਲੀ ਨਾ ਕਰਿਓ, ਹਿੰਮਤ ਰੱਖਿਓ, ਜਜ਼ਬਾ ਰੱਖਿਓ। ਇਧਰਲੇ ਪਾਸੇ ਇਹਦੇ ਵਿੱਚ ਹੀ ਹੈ ਜੀ
ਹਾਂਜੀ, ਤੇ ਸਮਾਨ ਅਸੀਂ ਘਰੋਂ ਕੱਢ ਕੇ ਲਿਆ ਰਹੇ ਹਾਂ, ਘਰ ਢਹਿਣਾ ਸ਼ੁਰੂ ਹੋ ਗਿਆ ਵਾ।
ਘਰ ਢਹਿਣਾ ਸ਼ੁਰੂ ਹੋ ਗਿਆ।
ਹਾਂਜੀ।
ਠੀਕ ਆ ਜੀ। ਤੇ ਇਹ ਗੁਟਕਾ ਸਾਹਿਬ ਆ ਜੀ?
ਹਾਂਜੀ, ਗੁਟਕਾ ਸਾਹਿਬ ਨੇ।
ਬਿਲਕੁਲ ਠੀਕ ਆ ਜੀ। ਸੋ ਮੇਰੇ ਕੋਲ ਇਸ ਲਈ ਰੁਮਾਲ ਨਹੀਂ, ਤਾਂ ਮੈਂ ਵੀ ਸਿਰ ਢੱਕਦਾ। ਤੇ ਭੈਣ ਜੀ, ਘਰ ਦੇ ਵਿੱਚ ਪਾਣੀ ਵੜ ਚੁੱਕਿਆ ਘਰ 'ਚ?
ਹਾਂਜੀ ਜੀ, ਘਰਾਂ 'ਚ ਤਾਂ ਪਾਣੀ ਇੱਕ ਮਹੀਨੇ ਤੋਂ ਵੜਿਆ ਹੋਇਆ ਵਾ।
ਠੀਕ ਆ ਜੀ।
ਹੁਣ ਘਰ ਢਹਿਣੇ ਸ਼ੁਰੂ ਹੋ ਗਏ, ਤਾਂ ਕਰਕੇ ਸਮਾਨ ਕੱਢ ਲਿਆ ਰਹੇ ਆ।
ਇਸ ਵਿਹੜੇ 'ਚ ਹੁਣ ਤੁਹਾਡਾ ਵੀ ਸਮਾਨ ਆ ਜੀ?
ਹਾਂ, ਸਾਡਾ ਹੀ ਹੈ ਜੀ ਸਮਾਨ ਇਹ ਸਾਰਾ।
ਤੁਹਾਡਾ ਹੀ ਸਮਾਨ ਆ। ਤੇ ਹੁਣ ਜਾਓਗੇ ਕਿੱਥੇ?
ਹੁਣ ਅਸੀਂ ਜੀ ਜਿੱਥੇ ਜਗ੍ਹਾ ਮਿਲੂ।
ਜਿੱਥੇ ਜਗ੍ਹਾ ਮਿਲੂ ਜਾਂ ਕਿਸੇ ਰਿਸ਼ਤੇਦਾਰ ਦੇ ਜਾਂ।
ਹਾਂ, ਰਿਸ਼ਤੇਦਾਰੀਆਂ ਦੇ ਵਿੱਚ ਹੀ ਹੈ ਵੀ ਹੁਣ ਇੱਕਦਮ ਤਾਂ ਕਿਹੜਾ ਕਿਤੇ ਆਪਾਂ ਜਾ ਕੇ ਬਹਿ ਜਾਣਾ।
ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ। ਤੇ ਨਿਆਣੇ ਕਿੱਥੇ ਨੇ ਜੀ ਘਰ ਦੇ ਬਾਕੀ ਜੀ ਕਿੱਥੇ ਆ?
ਹਾਂਜੀ, ਬਾਕੀ ਜੀ ਰਿਸ਼ਤੇਦਾਰੀਆਂ 'ਚ ਗਏ, ਬੱਚੇ ਵੀ ਨਾਨਕਿਆਂ ਦੇ ਗਏ ਹੋਏ ਆ ਜੀ।
ਉਸੇ ਵੇਲੇ ਛੱਡ ਦਿੱਤੇ ਸੀ ਜਦੋਂ?
ਹਾਂਜੀ, ਕਿਉਂਕਿ ਪਾਣੀ ਇੱਕਦਮ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਠੀਕ ਹੈ ਜੀ।
ਘਰਾਂ ਦੇ ਦੁਆਲੇ 10 ਤੋਂ 12 ਫੁੱਟ ਪਾਣੀ ਹੈ ਸਾਡੇ।
ਤੇ ਜਿਹੜੇ ਪਸ਼ੂ ਪਾ ਵੀ ਰੱਖੇ ਸੀ, ਪਸ਼ੂ ਵੀ ਸੀਗੇ, ਉਹ ਪਸ਼ੂਆਂ ਦਾ ਕੀ ਬਣਿਆ ਜੀ?
ਹਾਂਜੀ ਹਾਂਜੀ, ਪਸ਼ੂ ਇਦਾਂ ਹੀ ਆ ਜੀ, ਬਾਹਰ ਕੱਢੇ ਹੋਏ ਆ।
ਠੀਕ ਹੈ ਜੀ। ਤੇ ਪੱਠੇ ਦੱਥੇ ਸਭ ਖਤਮ ਹੋ ਗਿਆ, ਖੇਤੀਬਾੜੀ
ਸਭ ਜੀ ਬਿਲਕੁਲ ਕੋਈ ਚੀਜ਼ ਦੀ ਪੱਠਾ ਫਸਲ ਦਾ ਤੁਹਾਨੂੰ ਪਤਾ ਹੀ ਹੈ, ਚਾਰ ਚੁਫੇਰੇ ਪਾਣੀ ਦਿਸ ਰਿਹਾ ਵਾ।
ਜੀ।
ਫਸਲ ਦਾ ਤਾਂ ਹਜੇ ਅਗਲੀ ਫਸਲ ਦੀ ਵੀ ਸਾਨੂੰ ਕੋਈ ਆਸ ਨਹੀਂ ਹੈਗੀ ਵੀ ਜਿੰਨਾ ਮਤਲਬ ਨੁਕਸਾਨ ਹੋ ਗਿਆ ਵਾ।
ਆਸ ਬਿਲਕੁਲ ਠੀਕ ਹੈ ਜੀ। ਸੋ ਭੈਣ ਜੀ ਬਿਲਕੁਲ ਪਾਣੀ ਦੇ ਕਿਨਾਰੇ ਤੇ ਖੜੇ ਨੇ। ਪਾਵਨ ਪਵਿੱਤਰ ਗੁਟਕਾ ਸਾਹਿਬ ਦੇ ਸਤਿਕਾਰ ਦੇ ਵਿੱਚ ਉਹਨਾਂ ਨੇ ਬਹੁਤ ਸਤਿਕਾਰ ਦੇ ਨਾਲ ਗੁਟਕਾ ਸਾਹਿਬ ਜਿਹੜੇ ਆਪਣੇ ਕੋਲ ਫੜੇ ਆ, ਸਿਰ ਢੱਕਿਆ ਹੋਇਆ ਉਹਨਾਂ ਨੇ। ਸੋ ਇਸ ਔਕੜ ਦੀ ਘੜੀ ਦੇ ਵਿੱਚ ਵੀ, ਇਸ ਸੰਕਟ ਦੀ ਘੜੀ ਦੇ ਵਿੱਚ ਵੀ ਤੁਸੀਂ ਇਹ ਦੇਖੋ ਕਿ ਸਤਿਕਾਰ ਜਿਹੜਾ ਬਿਲਕੁਲ ਕਾਇਮ ਉਹਨਾਂ ਨੇ ਰੱਖਿਆ। ਅਸੀਂ ਆਸ ਉਮੀਦ ਕਰਦੇ ਹਾਂ ਕਿ ਇਹ ਛੇਤੀ ਸਾਰਾ ਕੁਝ ਜਿਹੜਾ
ਇਹਦਾ ਕੱਲ ਲੈ ਕੇ ਆਏ ਵੀਰ ਜੀ ਸਮਾਨ ਇਹਦਾ।
ਭਾਜੀ ਤੁਹਾਡਾ ਕੱਲ ਲੈ ਕੇ ਸਮਾਨ, ਤੁਹਾਡਾ ਪਿੰਡ ਕਿਹੜਾ ਜੀ?
ਹਾਂਜੀ ਹਾਂਜੀ, ਮੇਰਾ ਮਨ
ਮੰਡ ਮੁਬਾਰਕ। ਘਰ ਦੇ ਕੀ ਹਾਲਾਤ
ਘਰ ਦੇ ਬਹੁਤ ਹਾਲਾਤ ਮਾੜੇ ਆ। ਘਰ ਜਿਹੜਾ ਮਤਲਬ ਛੱਡਣ ਨੂੰ ਜੀ ਨਹੀਂ ਕਰਦਾ ਘਰ ਤੇ
ਜੀ?
ਇਹਨਾਂ ਕੱਲ ਮੇਰਾ ਸਮਾਨ ਲੱਦ ਕੇ ਸਾਰਾ ਲੈ ਜਾਂਦਾ। ਕੋਈ ਸਮਾਨ ਘਰਾਂ ਦੇ ਵਿੱਚ ਤੁਸੀਂ ਆਪ ਜਾਣੇ ਕਿੰਨਾ ਕੁ ਆਪਾਂ ਲੈ ਆਵਾਂਗੇ ਤੇ ਕਿੰਨਾ ਕੁ ਸਮਾਨ ਲਿਆਂਦਾ ਨਹੀਂ ਜਾਂਦਾ। ਸਾਰੀ ਉਮਰ ਬੰਦਾ ਘਰ ਨੂੰ ਹੀ ਢੋਂਦਾ ਰਹਿੰਦਾ।
ਢੋਂਦਾ ਰਹਿੰਦਾ ਜੀ। ਜੀ
ਤੇ ਅਸੀਂ ਤਾਂ 23 ਦੇ ਮਾਰੇ ਨਹੀਂ ਅਜੇ ਤੱਕ ਰਾਤ ਆਏ ਤੇ ਹੁਣ ਫੇਰ ਆ ਬਣ ਗਿਆ ਕੰਮ। ਤੇ ਅਸੀਂ ਤਾਂ ਹੁਣ ਕੀ ਕਹਿੰਦੇ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਸਾਡੇ ਨਾਲ ਉਹ ਹਾਲਾਤ ਆ।
ਨਹੀਂ, ਬਿਲਕੁਲ ਠੀਕ ਹੈ।
ਤੇ ਇਹ ਤਾਂ ਬਹੁਤ ਹੀ ਤੁਰੇ ਫਿਰਦਾ, ਰੂਹ ਜਿਹੜੀ ਸਾਡੀ ਉਹ ਖਤਮ ਆ।
ਅਭੀ ਕਿਉਂਕਿ ਜੀਣਾ ਤਾਂ ਪੈਣਾ ਹੀ ਆ, ਤੁਰੇ ਤਾਂ ਫਿਰਨਾ ਹੀ ਪੈਣਾ ਨਿਆਣਿਆਂ ਲਈ
ਹਾਂਜੀ, ਜੀਣਾ ਤਾਂ ਪੈਣਾ ਹੀ ਆ। ਇੱਕ ਦੂਜੇ ਦੇ ਵੇਖ ਕੇ ਤੁਰੇ ਫਿਰਦੇ ਆ ਵੀ ਚਲੋ ਆਹ ਪਾਸੇ ਆਸੇ ਵਾਲੇ ਭਰਾ ਆਉਂਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਜੀ। ਜੀ ਬਿਲਕੁਲ,
ਉਹਨਾਂ ਲਈ ਆਸਰੇ ਨਾਲ ਹੀ ਤੁਰੇ ਫਿਰਦੇ ਆ ਕਿ ਸਾਡੀ ਕੋਈ ਜ਼ਿੰਦਗੀ ਨਹੀਂ ਆ, ਜ਼ਿੰਦਗੀ ਬਰਬਾਦ ਆ।
ਜ਼ਿੰਦਗੀ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਬੱਚਿਆਂ ਦੀ ਵੀ ਗਾਂਹ ਬਰਬਾਦ ਆ। ਸਾਡੀ ਤੀਜੀ ਪੀੜ੍ਹੀ ਖਰਾਬ ਹੋ ਗਈ ਆ, ਚੌਥੀ ਗਾਂਹ ਬੱਚਿਆਂ ਦੀ ਖਰਾਬ ਹੋ ਗਈ ਆ।
ਨਹੀਂ, ਪਿਛਲੇ ਜਿਹੜੇ ਪਹਿਲਾਂ ਵੀ ਹੜ੍ਹ ਇੱਦਾਂ ਆਉਂਦੇ ਰਹੇ ਆ
ਪਹਿਲੋਂ ਜੀ 88 ਤੋਂ ਲੈ ਕੇ ਇਹੋ ਹਾਲ ਹੀ ਸਾਡੇ 88 ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਵੇਖਿਆ, ਅਸੀਂ ਨਹੀਂ ਵੇਖਿਆ।
ਜੀ।
ਪਰ ਆ ਜਿਹੜਾ 88 ਤੋਂ ਵੀ ਜ਼ਿਆਦਾ ਕੰਮ ਖਰਾਬ ਆ।
ਬਿਲਕੁਲ।
ਮੰਨ ਲਾ 2 ਮਹੀਨੇ ਹੋ ਗਏ ਪਾਣੀ ਤੁਰਿਆ ਫਿਰਦਾ, ਮੀਂਹ ਪਈ ਜਾਂਦਾ, ਛੱਤਾਂ ਸਾਡੀਆਂ ਪਈ ਜਾਂਦੀਆਂ, ਉਧਰੋਂ ਘਰਾਂ ਨੂੰ ਢਾਹ ਲੱਗੀ ਆ, ਬੱਚੇ ਸਾਡੇ ਕੋਈ ਕਿਤੇ ਆ, ਮਾਲ ਸਾਡਾ ਕੋਈ ਕਿਤੇ ਆ, ਆਪ ਅਸੀਂ ਕਿਤੇ ਆ, ਕੋਈ ਜ਼ਿੰਦਗੀ ਥੋੜਾ ਹੈ।
ਨਹੀਂ ਹੈ, ਨਹੀਂ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਅਸੀਂ ਤਾਂ ਸਰਕਾਰ ਨੂੰ ਇਹ ਗੱਲ ਕਹਾਂਗੇ, ਸਾਡੇ ਤੇ ਇਹਦਾ ਵੱਡੇ ਪੱਧਰ ਤੇ ਕੋਈ ਹੱਲ ਕਰੋ, ਇਹਦਾ ਸੋਚ ਸਮਝ ਕੇ ਇਹਦਾ ਵਿਚਾਰ ਕਰੋ।
ਹੱਲ ਕਰੋ, ਬਿਲਕੁਲ ਠੀਕ ਹੈ।
ਜਿਹੜਾ ਹਰ ਸਾਲ ਅਸੀਂ ਡੁੱਬਦੇ, ਇਹਦਾ ਨਾਮ ਡੁੱਬੀਏ।
ਬਿਲਕੁਲ ਨਹੀਂ, ਬਹੁਤ ਸ਼ੁਕਰੀਆ ਜੀ, ਬਹੁਤ ਅਸੀਂ ਆਸ ਕਰਦੇ ਤੇ ਅਰਦਾਸ ਕਰਦੇ ਬਾਬੇ ਅੱਗੇ ਕਿ ਬਾਬਾ ਸਮੱਤ ਬਖਸ਼ੇ ਫੈਸਲੇ ਲੈਣ ਵਾਲੇ, ਬਾਬਾ ਸਮੱਤ ਬਖਸ਼ੇ ਚੰਗੇ ਫੈਸਲੇ ਹੋਣ ਤੇ ਦੁਬਾਰਾ ਅਸੀਂ ਤੁਹਾਡੇ ਕੋਲ ਚਾਹ ਪਾਣੀ ਪੀਣ ਆਈਏ, ਪਰ ਇਹਦਾ ਪੈਂਦਾ ਕਰਕੇ ਨਾ ਆਈਏ, ਯਾਨੀ ਅਸੀਂ ਇਹੀ ਅਰਦਾਸ ਕਰਦੇ ਹਾਂ। ਮਿਹਰਬਾਨੀ। ਸੋ ਇਸ ਵੇਲੇ ਹਾਲਾਤ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਪਾਣੀ ਹੈ। ਸੁਲਤਾਨਪੁਰ ਲੋਧੀ ਦਾ ਬਾਊਪੁਰ ਵਾਲਾ ਇਲਾਕਾ ਉਹ ਪ੍ਰਬੰਧ ਕੀਤਾ ਹੋਇਆ। ਸੋ ਅਸੀਂ ਲੰਬਾ ਚੌੜਾ ਜੀ ਇਹ ਕੰਮ, ਇਹ ਜੰਗ ਲੰਬੀ ਹੈ, ਇਹ ਪਾਣੀ ਨਿਕਲ ਨਹੀਂ ਰਿਹਾ ਜੀ, ਇਹ ਮਹੀਨਿਆਂ ਬੱਧੀ ਚੱਲਣਾ। ਸੋ ਜਿਹੜੇ ਸੇਵਾ ਕਰਨ ਵਾਲੇ ਵੀ ਨੇ, ਜਿਹੜੇ Punjab ਦੇ ਪਿੰਡਾਂ 'ਚ ਬੈਠੇ ਨੇ, ਤੁਸੀਂ NRI ਹੋ, ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ 2, 3, 4 ਮਹੀਨੇ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪੈਣਾ। ਇਹ 10-15 ਦਿਨ ਦੀ ਗੱਲ ਨਹੀਂ ਹੈ। ਤਾਂ ਸਾਰਾ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ। ਸੋ ਬੜੇ ਉਦਾਸੇ ਮਾਹੌਲ 'ਚ ਪਰ ਚੜ੍ਹਦੀ ਕਲਾ ਵਾਲੇ ਰੌ 'ਚ ਤਬਾਹੀ ਦਾ ਸਾਰਾ ਕੁਝ ਜਿਹੜਾ ਦੇਖਦੇ ਹੋਏ ਆਪਾਂ ਉਮੀਦ ਕਰਦੇ ਹਾਂ ਕਿ ਭਾਈ ਇਸੇ ਤਰੀਕੇ ਸੰਗਤ ਸਾਥ ਦੇਵੇਗੀ। ਸੋ ਮੈਨੂੰ ਇਸ ਵੇਲੇ ਬਾਊਪੁਰ ਵਾਲੇ ਇਲਾਕੇ ਤੋਂ, ਸੁਲਤਾਨਪੁਰ ਲੋਧੀ ਦੇ ਇਲਾਕੇ ਤੋਂ ਪਰਮਜੀਤ ਸਿੰਘ ਬਾਦਲ ਨੂੰ ਇੱਥੇ ਹੀ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।